ਸਾਨੂੰ ਕਾਫੀ ਦਿਨ ਪਹਿਲਾਂ ਮੈਨੂੰ ਤੇ ਬਾਜਵਾ ਸਾਹਿਬ ਨੂੰ ਮਾਡਮ ਰਜੀਆ ਸੁਲਤਾਨਾ ਨੇ ਸੁਨੇਹਾ ਲਾਇਆ ਸੀ ਕਿ ਇਸ ਤਰ੍ਹਾਂ ਦਾ ਹਾਦਸਾ ਜਿਹੜਾ ਕਾਫੀ ਵੱਡਾ ਹਾਦਸਾ ਪਿੰਡ ਮਲਕ ਮਾਨ ਮਾਰਿਕਵਾਲ ਦੀ ਵਿੱਚ ਵਾਪਰਿਆ ਹੈ। ਔਰ ਤੁਸੀਂ ਲੋਕਾਂ ਨੇ ਉੱਥੇ ਜ਼ਰੂਰ ਆਓ ਔਰ ਉਹਨਾਂ ਦੀ ਆਵਾਜ਼ ਵੀ بلند ਕਰੋ। ਬਾਜਵਾ ਸਾਹਿਬ ਤਰਬਾਹ ਗਏ ਹੋਏ ਸਨ। ਫੇਰ ਅਸੀਂ ਹੁਣ ਮੌਂਡ ਤੇ ਇਹ ਪ੍ਰੋਗਰਾਮ ਬਣਾਇਆ ਕਿ ਉਸ ਪਿੰਡ ਵਿੱਚ ਜਾਈਏ ਗਰੀਬ ਪਰਿਵਾਰਾਂ ਨਾਲ ਜਿਹੜਾ ਇਹ ਹਾਦਸਾ ਵਾਪਰਿਆ ਪੰਜ ਪਰਿਵਾਰਾਂ ਦੇ 10 ਸੀ ਚਾ ਚੁੱਕੇ ਦਲਿਤ ਪਰਿਵਾਰਾਂ ਨਾਲ ਉਹ ਸੰਬੰਧਿਤ ਸੰ ਪਰ ਮੱਥਾ ਟੇਕ ਕੇ ਆਉਂਦਿਆਂ ਨਾਲ ਇਹ ਘਟਨਾ ਵਾਪਰ ਗਈ ਬੜੀ ਦੁਖਦਾਈ ਘਟਨਾ ਹੈ ਇਕ ਤਾਂ ਅੱਜ ਅਸੀਂ ਉਹਨਾਂ ਦੇ ਦੁੱਖ ਦੇ ਵਿੱਚ ਸ਼ਰੀਕ ਹੋਣਾ ਚਾਹਿਆ ਦੂਸਰਾ ਉਸ ਵੇਲੇ ਨਿਸ਼ਾ ਅਕਤਰ ਨੇ ਮੈਮੋਰੈਂਡਮ ਵੀ ਦਿੱਤਾ ਡੀਸੀ ਨੂੰ ਉਹਨਾਂ ਦੀ ਕੋਈ ਮੁਆਵਜ਼ੇ ਦਾ ਵਾਸਤੇ ਮਦਦ ਕਰਦਾ ਸੀ ਜਿੰਨਾ ਪਰਿਵਾਰਾਂ ਦੀ ਤੇ ਜੀ ਚਲੇ ਗਏ ਲੇਕਿਨ ਸਰਕਾਰ ਨੇ ਕੋਈ ਵੀ ਸਰਕਾਰ ਦਾ ਨਮਾਇੰਦਾ ਮੁਆਵਜ਼ਾ ਤਾਂ ਦੂਰ ਦੀ ਗੱਲ ਹੈ ਲੇਕਿਨ ਹਾੜਾ ਨਾਰਾ ਮਾਰਤ ਵਾਸਤੇ ਵੀ ਉਹਨਾਂ ਦੇ ਘਰ ਅੱਜ ਤੱਕ ਨਹੀਂ ਗਏ ਹਾਲਾਂਕਿ ਪਹਿਲ ਕਦਮੀ ਕਰਦੇ ਹੋਏ ਮੁਸਫਾ ਸਾਹਿਬ ਨੇ ਇਥੋਂ ਦੇ ਲੋਕਲ ਮੈਂਬਰ ਆਫ ਪਾਰਲੀਮੈਂਟ ਨੂੰ ਵੀ ਟੈਲੀਫੋਨ ਕੀਤਾ ਲੇਕਿਨ ਇਸਦੇ ਬਾਅਦ ਵੀ ਕੋਈ ਬੋੜਿਆ ਨਹੀਂਗਾ ਸੋ ਅੱਜ ਉਸ ਪਰਿਵਾਰ ਨਾਲ ਹਮਦਰਦੀ ਕਰਨ ਵਾਸਤੇ ਸੁੱਤੀ ਹੋਈ ਸਰਕਾਰ ਨੂੰ ਜਗਾਉਣ ਵਾਸਤੇ ਉਹਨਾਂ ਦੇ ਕੰਨਾਂ ਤੱਕ ਉਹਨਾਂ ਗਰੀਬਾਂ ਦੀਆਂ ਪਰਿਵਾਰਾਂ ਦੀਆਂ ਆਵਾਜ਼ ਪਹੁੰਚਾਉਣ ਵਾਸਤੇ ਅੱਜ ਅਸੀਂ ਪਿੰਡ 'ਚ ਗਏ ਸਾਂ ਔਰ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਤੁਸੀਂ ਬਹੁਤ ਸਾਰੇ ਲੋਕਾਂ ਨੂੰ ਮੁਆਵਜ਼ਾ ਦਿਨੇ ਹੋ ਸ਼ਰਾਬ ਨਾਲ ਜਿਹੜੇ ਲੋਕ ਮਰ ਜਾਂਦੇ ਆ ਉਹਨਾਂ ਨੂੰ ਵੀ ਮੁਆਵਜ਼ਾ ਦਿਨੇ ਕੋਈ ਇਤਰਾਜ਼ ਨਹੀਂ ਲੇਕਿਨ ਜਿਨ੍ਹਾਂ ਦੇ ਪਰਿਵਾਰਾਂ ਦਾ ਦੋ ਦੋ ਜੀਜਾ ਇੱਕ ਇੱਕ ਜੀਸੀਓ ਚਲੇ ਗਏ ਖਤਮ ਹੋ ਗਈ ਕਹਾਣੀ ਉਹਨਾਂ ਦੀ ਕੀ ਸਾਡੇ ਖਜ਼ਾਨੇ ਚ ਉਹਨਾਂ ਵਾਸਤੇ ਕੋਈ 10 ਲੱਖ ਕੋਈ 20 ਲੱਖ ਕੋਈ 21 ਲੱਖ ਰੁਪਏ ਨਹੀਂ ਹੈ ਕੀ ਉਹਨਾਂ ਵਾਸਤੇ ਕੋਈ ਬੰਦੋਬਾਸ ਨਹੀਂ ਹੈ ਕਿ ਉਹਨਾਂ ਦੇ ਘਰ ਦਾ ਚੁੱਲ੍ਹਾ ਚੱਲ ਸਕੇ ਸੋ ਅੱਜ ਅਸੀਂ ਇਹ ਵਾਅਦਾ ਵੀ ਕੀਤਾ ਹੈ ਕਿ ਆਉਣ ਆਰੇ ਸਮੇਂ ਚ ਕਾਂਗਰਸ ਪਾਰਟੀ ਦੀ ਸਰਕਾਰ ਆਵੇ ਅਗਰ ਇਹਨਾਂ ਦੇ ਕੋਈ ਮਾਦੀ ਸਹਤਾਜ ਆ ਉਹਨਾਂ ਨੂੰ ਬੰਦਾ ਹੱਕ ਨਾ ਦਿੱਤਾ ਤਾਂ ਕਾਂਗਰਸ ਪਾਰਟੀ ਉਹਨਾਂ ਨੇ ਸਮਝ ਸਰਕਾਰ ਬਣਦੀ ਇਹਨਾਂ ਪਰਿਵਾਰਾਂ ਦੀ ਜ਼ਰੂਰ ਬਾਫੜੇਗੀ ਔਰ ਇਹਨਾਂ ਦੀ ਮਦਦ ਕਰਾਂਗੇ ਇਸ ਕਰਕੇ ਅੱਜ ਅਸੀਂ ਦੋਨੋਂ ਸੀਐਲਪੀ ਲੀਡਰ ਸਾਹਿਬ ਤੇ ਮੈਂ ਅੱਜ ਅਸੀਂ ਇੱਥੇ ਵਿਸ਼ੇਸ਼ ਤੌਰ ਤੇ ਮੇਰੀ ਕੋਟਲਾ ਪਹੁੰਚੇ ਹਾਂ ਕਿਉਂਕਿ ਗਰੀਬਾਂ ਦੀ ਅਗਰ ਆਵਾਜ਼ ਨਹੀਂ ਕੋ ਚੁਕੇਗਾ ਤਾਂ ਫਿਰ ਗੱਲ ਨਹੀਂ ਬਣੇਗਾ ਕੁਮਾਰ ਦੇ ਵਿੱਚ ਘਰੇ ਮੁੱਖ ਮੰਤਰੀ ਬੈਠਾ ਹੈ ਇੱਥੇ ਫਾਈਨਾਂਸ ਮਿਨਿਸਟਰ ਬੈਠਾ ਹੈ ਇੱਥੇ ਮੈਂਬਰ ਆਫ ਪਾਰਲੀਮੈਂਟ ਤੇ ਆ ਆਗੂ ਆਮੀ ਪਾਰਟੀ ਦਾ ਪ੍ਰਧਾਨ ਬੈਠਾ ਹੈ ਦਿਨਾਂ ਨੂੰ ਇਹਨਾਂ ਗਰੀਬਾਂ ਦੀ ਆਵਾਜ਼ ਨਹੀਂ ਸੁਣੀ ਹਾਲਾਂਕਿ ਇਹ ਕਹਿੰਦੇ ਹਨ ਕਿ ਗਰੀਬਾਂ ਦੀ ਸਰਕਾਰ ਹੈ ਆਮ ਲੋਕਾਂ ਦੀ ਸਰਕਾਰ ਹੈ ਆਮ ਲੋਕਾਂ ਦੀ ਸਰਕਾਰ ਹੋਵੇ ਤਾਂ ਫਿਰ ਆਮ ਲੋਕਾਂ ਦੀ ਸੁਣਵਾਈ ਹੋਣੀ ਚਾਹੀਦੀ ਸੋ ਸਰਕਾਰ ਔਰ ਤੇ ਇਹਨਾਂ ਪਰਿਵਾਰਾਂ ਦੀ ਸੁਣਵਾਈ ਕਰਾਂਗੇ ਔਰ ਇਹਨਾਂ ਦੀ ਆਉਣ ਵਾਲੇ ਦਿਨਾਂ ਚ ਲੜਾਈ ਨਹੀਂ ਜਿੱਥੇ ਲੜਨੀ ਪਈ ਪੰਜਾਬ ਦੀ ਵਿਧਾਨ ਸਭਾ ਚ ਜਾਂ ਜਿੱਥੇ ਵੀ ਇਹਨਾਂ ਦੀ ਆਵਾਜ਼ ਮੌਸਿਕ ਬਲਕ ਤੁਸੀਂ ਜਿਹੜਾ ਸਵਾਲ ਕੀਤਾ ਹੈ ਕਿ ਇਨਫਾਈਟਿੰਗ ਦੀ ਤੁਸੀਂ ਜਾ ਕੇ ਵਰਕਰਾਂ ਕੋਲੇ ਜਾ ਕੇ ਕੁਝ ਇਸ ਤਰ੍ਹਾਂ ਦੀ ਮਹਿਮ ਸ਼ੁਰੂ ਕਰੋਗੇ ਕਿ देयर इज नो ਇਨਫਾਈਟਿੰਗ ਮੈਨੂੰ ਲੱਗਦਾ ਹੈ ਕਿ ਉਹ ਵਰਕਰਾਂ ਕੋਲੇ ਜਾ ਕੇ ਮਹਿਮ ਸੰਸ਼ੁਕਰਨੀ ਇਸ ਮੁੱਦੇ 'ਚ ਲੋੜੀ ਹੈ। देयर आर ਅਦਰ ਮੁੱਦੇ ਜਿਹੜੇ ਹੈਗੇ ਆ ਪੰਜਾਬ ਦੇ ਜਿਹੜੇ ਗਰੀਬਾਂ ਦੇ ਮੁੱਦੇ ਹੈ ਮਜ਼ਦੂਰਾਂ ਦੇ ਮੁੱਦੇ ਹੈ ਕਿਸਾਨਾਂ ਦੇ ਮੁੱਦੇ ਹੈ ਤੁਹਾਡੇ ਨੋਰਦਰ ਦਾ ਮੁੱਦਾ ਹੈ ਪੰਜਾਬ ਦੀ ਇਕਨੋਮੀ ਦਾ ਮੁੱਦਾ ਹੈ ਜਾਤੀ ਇੰਸਟਰੀ ਦੇ ਮੁੱਦੇ ਹਨ ਉਹਨਾਂ ਬਾਰੇ ਤਾਂ ਸਾਡੇ ਕੋਲੇ ਜਿਹੜਾ ਆਉਣ ਵਾਲੇ ਜਿਹਨਾਂ ਦੇ ਵਿੱਚ ਪ੍ਰੋਗਰਾਮਸ ਹੈਗੇ ਆ ਕਿ ਅਸੀਂ ਹਰ ਘਰ ਦਾ ਕੁੰਡਾ ਖੜਕਾ ਕੇ ਤੇ ਲੋਕਾਂ ਨੂੰ ਦੱਸਾਂਗੇ ਕਿ ਕਿਸ ਪ੍ਰਕਾਰ ਆਮ ਆਦਮੀ ਪਾਰਟੀ ਨੇ ਤੁਹਾਡੇ ਨਾਲ ਧੋਖਾ ਕੀਤਾ ਪਰ ਐਸ ਯੂ ਸੈਡ ਕਿ ਤੁਸੀਂ ਆਪਣੀ ਇਹ ਦੱਸਣ ਦੇ ਬਾਰੇ ਮਹਿਮ ਕੋਈ ਸ਼ੁਰੂ ਕਰੋਗੇ ਕਿ ਤੁਸੀਂ ਇਕੱਠੇ ਹੋ பட் ਈਵਨ ਮੈਨੂੰ ਹਰ ਪਾਰਟੀ ਦੇ ਵਿੱਚ ਮੈਂ ਤੁਹਾਨੂੰ ਪੁੱਛਣਾ ਚਾਹਨਾਂ ਹਰ ਪਰਿਵਾਰ ਦੇ ਵਿੱਚ ਜਿਹੜੇ ਛੋਟੇ-ਛੋਟੇ ਡਿਫਰੈਂਸਸ ਐ ਉਹ ਪਰਿਵਾਰ 'ਚ ਵੀ ਐ ਤੇ ਪਾਰਟੀ 'ਚ ਵੀ ਐ ਮੈਂ ਉਦਾਹਰਣ ਦੇਣੀ ਚਾਹੁੰਦਾ ਕਿ ਕੀ ਕੀ ਜਿਹੜੇ ਸਪੀਕਰ ਨੇ ਸੰਧਵਾ ਸਾਹਿਬ ਕੀ ਉਹ ਮੁੱਖ ਮੰਤਰੀ ਦੀ ਕੁਰਸੀ 'ਅਸਤੇ ਟਰਾਈ ਨਹੀਂ ਕਰਦੇ ਕੀ ਅਮਨ ਰੋੜਾ ਮੁੱਖ ਮੰਤਰੀ ਦੀ ਕੁਰਸੀ 'ਅਸਤੇ ਤਰਲੋ ਮੱਛੀ ਨਹੀਂ ਹੈ ਕੀ ਹੋਰ ਲੋਕਾਂ ਦੇ ਉਪਰਾਲੇ ਨਹੀਂ ਹੈ ਬੀਜੇਪੀ 'ਚ ਮਿਸਟਰ ਜਾਖੜ ਨੇ ਅੱਜ ਪੰਜਾਬ ਦੇ ਪ੍ਰਧਾਨ ਨੇ ਕਿ ਅਸ਼ਵਨੀ ਜਿਹੜੇ ਸੀਗੇ ਪੁਰਾਣੇ ਪ੍ਰਧਾਨ ਉਹਨਾਂ ਨੂੰ ਵਰਕਿੰਗ ਪ੍ਰਧਾਨ ਲਗਾ ਕੇ ਸਾਰੇ ਪੰਜਾਬ ਚ ਤੋਰੇ ਫਿਰਿਆ ਸੇ ਨਹੀਂ ਸਕਿਆ ਜਾਖੜ ਸਾਹਿਬ ਇਹ ਕਹਿ ਰਹੇ ਨੇ ਕਿ ਮੈਂ ਅਸਤੀਫਾ ਦਿੱਤਾ ਵੀ ਹੈ ਮੈਂ ਅਸਤੀਫਾ ਦੇ ਚੁੱਕਿਆ ਹਾਂ ਹੁਣ ਲੋਕਾਂ ਨੂੰ ਇਹ ਨਹੀਂ ਪਤਾ ਹੋਸੀ ਹੈਗੇ ਕਿ ਨਹੀਂ ਹੈਗੇ ਹੁਣ ਜਿਹੜੀ ਆ ਗਈ ਸਾਡੀ ਪਾਰਟੀ ਦੀ ਮਾੜੇ ਮੋٹے ਜਿਹੜੇ ਗਿਲੇ ਸ਼ਿਕਵੇ ਪਾਰਟੀ ਦੇ ਵਿੱਚ ਸਦੀਆਂ ਤੋਂ ਅੱਜ ਤੋ ਨਹੀਂ ਪਹਿਲਾਂ ਰਾਜ ਮਹਾਰਾਜਾ ਵੇਲੇ ਦੀ ਗੱਲ ਹੈ ਇਹ ਹੁੰਦੇ ਰਹੇ ਲੇਕਿਨ ਜਿੱਥੇ ਤੱਕ ਪੰਜਾਬ ਦੀ ਆਬਰੂ ਦੀ ਗੱਲ ਹੈ ਜਿੱਥੇ ਤੱਕ ਪੰਜਾਬ ਦਾ ਸਵਾਲ ਹੈ ਪੰਜਾਬ ਦੇ ਕਿਸਾਨਾਂ ਵਾਸਤੇ ਕਿਰਤੀਆਂ ਵਾਸਤੇ ਕਾਮਿਆਂ ਵਾਸਤੇ ਪੰਜਾਬ ਵਾਸਤੇ ਤੇ ਪੰਜਾਬ ਦੀ ਤਰੱਕੀ ਵਾਸਤੇ ਪੰਜਾਬ ਦੇ ਸਾਰੇ ਕਾਂਗਰਸੀ ਸੈਕਰੀਫਾਈਜ਼ ਕਰ ਲੈ ਤਿਆਰ ਹੈ ਅਸੀਂ ਦੋਨਾਂ ਨੇ ਇਹ ਗੱਲ ਕਹੀ ਹੈ ਕਿ ਕੋਈ ਵੀ ਮੁੱਖ ਮੰਤਰੀ ਬਣੇ ਨਾ ਬਣੇ ਇਹ ਫੈਸਲਾ ਹਾਈ ਕਮਾਂਡ ਨੇ ਕੀਤਾ ਸਬ ਨੂੰ ਨਾਲ ਲਗੇ ਚੱਲਾਂਗੇ ਗਿਲੇ ਸ਼ਿਕਵੇ ਮਾੜੇ ਮੋٹے ਹੋਏ ਉਹ ਸਾਰੇ ਮਿਟਾ ਦੇਾਂਗੇ ਹੋ ਜਾਂਦੇ ਹੈ ਹਰ ਬੰਦੇ ਦੀ ਹਿਊਮਨ ਟੈਂਡੈਂਸੀ ਹੈ ਹਰ ਬੰਦੇ ਦਾ ਜੀ ਕਰਦਾ ਮੈਂ ਉਸ ਕੁਸੀ ਤੇ ਪਹੁੰਚਾ ਤੁਹਾਡਾ ਜੀ ਕਰਦਾ ਮੈਂ ਹੋਰ ਉੱਤੇ ਹੋ ਜਾ ਸੋ ਕੋਈ ਗੱਲ ਨਹੀਂ ਲੇਕਿਨ ਸਭ ਮਨ ਮਟਾ ਮਟਾ ਕੇ ਜਿਹੜੇ ਮਾੜੇ ਮੋٹے ਹੈਗੇ ਆ ਇੱਕ ਹੀ ਜਗ੍ਹਾ ਤੁਸਨਿਆ ਦੇ ਦਿਆ ਕਿ ਸਾਰੇ ਪੰਜਾਬ ਤੇ ਪੰਜਾਬੀਅਤ ਰਾਸਤੇ ਤੇ ਪੰਜਾਬ ਦੇ ਲੋਕਾਂ ਵਾਸਤੇ ਕੱਟੇ ਆ ਐਸਾ ਮਨ ਦਾ ਤੁਸਨਿਆ ਨਹੀਂ ਕੋ ਰੋਲ ਨਵਾਂ ਨਾ ਕਿਉਂ ਕਰੀਏ ਇਸ ਦੇ క్లియర్ ਮੈਂ ਤਾਂ ਜਾਨਦਾ ਹਾਂ ਸੁਣੋ ਸੁਣੋ ਪੰਜਾਬੀ ਸਿੱਧੀ ਗੱਲ ਹੈ ਜਿਹੜਾ ਪਹਿਲਵਾਨ ਟਕੜਾ ਹੋਏਗਾ ਉਹ ਗੱਲ ਹੀ ਨਹੀਂ ਹੈ ਹਰ ਥਾਂ ਦੇ ਰਾਜਾ ਬੜੀ ਦੀ ਗਿੱਦੜਬਾ ਚੀਜ਼ ਦਿੱਤੀ ਕੋਈ ਕਲੀਅਰ ਨਹੀਂ ਹੈ ਕਿ ਤੁਸੀਂ ਕਹੋਗੇ ਕਿ ਗਿੱਦੜਬਾ ਮੇਰੀ ਪੱਕੀ ਹੈ ਬਦੋਰ ਪ੍ਰਧਾਨ ਦੀ ਗੱਲ ਕਰ ਰਹੇ ਹੋ ਜੇ ਮੇਰੀ ਹੈ ਜਿਹੜਾ ਟਕੜਾ ਹੋਏਗਾ ਕਾਂਗਰਸ ਪਾਰਟੀ ਦਾ ਕੋਈ ਤਰ੍ਹਾਂ ਨਹੀਂ ਹੋਏਗਾ ਜਿਹੜਾ ਮਜ਼ਬੂਤ ਸਾਥੀ ਜ਼ਮੀਨ ਤੇ ਹੋਏਗਾ ਹਵਾ ਚ ਮਜ਼ਬੂਤ ਨਹੀਂ ਜਮੀਨ ਤੇ ਮਜਬੂਤ ਹੋਏਗਾ ਉਸ ਵਿਅਕਤੀ ਨੂੰ ਬੇਸ਼ੱਕ ਉਹ ਸਾਨੂੰ ਬੁਲਾਉਂਦਾ ਹੋਵੇ ਤੇ ਨਾ ਬੁਲਾਉਣਾ ਉਸ ਵਿਅਕਤੀ ਨੂੰ ਕਾਂਗਰਸ ਪਾਰਟੀ 12 ਵਜੇ ਤਕਰੀਬਨ ਪੂਰੇ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਸੁਸੋਡਿਆ ਸਾਫ ਦੇ ਖਿਲਾਫ ਡੀਸੀ ਸਾਹ ਨੂੰ ਮੈਮੋਰੰਡਮ ਦੇ ਰਹੀ ਹੈ ਔਰ ਨਾਲ ਹੀ ਹਰ ਜ਼ਿਲ੍ਹੇ ਵਿੱਚ ਐਸਐਸਪੀ ਨੂੰ ਪੁਲਿਸ ਕੰਪਲੇਂਟ ਦੇ ਰਹੀ ਹੈ ਉਹਰਾ ਕਾਰਨ ਇਹ ਹੈ ਉਹਨਾਂ ਨੇ ਆਪਣੇ ਬਿਆਨ ਜੋ ਉਹ ਬੋਲ ਰਹੇ ਸਨ ਸੰਬੋਧਨ ਕਰ ਰਹੇ ਸਨ ਮਹੌਲੀ ਦੀ ਇੱਕ ਯੂਨੀਵਰਸਿਟੀ ਦੇ ਵਿੱਚ ਜਿੱਥੇ ਮੁੱਖ ਮੰਤਰੀ ਸਾਹਿਬ ਬਰਾਜਮਾਨ ਸੀ ਉਹਨਾਂ ਦੀ ਗਵਾਹੀ ਜ ਮੇਰੇ ਪੰਜਾਬ ਦੇ ਲੋਕਾਂ ਦੇ ਵਾਸਤੇ ਔਰ ਮੇਰੇ ਪੰਜਾਬ ਦੀ ਇਸ ਧਰਤੀ ਦੇ ਵਸਿੰਦਿਆਂ ਦੇ ਵਾਸਤੇ ਜਿਸ ਪ੍ਰਕਾਰ ਦੇ ਉਹਨਾਂ ਨੇ ਆਪਣੇ ਮਨ ਦੇ ਪਾਪ ਦੱਸੇ ਉਹਨਾਂ ਦੇ ਖਿਲਾਫ ਕਾਂਗਰਸ ਪਾਰਟੀ ਮੰਗ ਰੱਖ ਰਹੀ ਹੈ ਕਿ ਉਹਨਾਂ ਤੇ ਮੁਕੱਦਮੇ ਦਰਜ ਕੀਤਾ ਜਾਵੇ ਜੋ ਉਹਨਾਂ ਨੇ ਕਿਹਾ ਉਹਨਾਂ ਨੇ ਕਿਹਾ ਾਮ ਧਾਮ ਡੰਡ ਭੇਤ ਝੂਠ ਸੱਚ ਮਾਰ ਪੀਟ ਹੀ ਮਾਰੋ ਕੁੱਟੋ ਜੋ ਮਰਜੀ ਕਰੋ ਝੂਠ ਸੱਚ ਬੋਲੋ ਹਰ ਕੁਛ ਕਰਦੇ ਹੋ ਲੇਕਿਨ ਪੰਜਾਬ ਚ ਅਸੀਂ 2027 ਚ ਸਰਕਾਰ ਬਣਾਉਣੀ ਹੈ ਸਾਨੂੰ ਇਹ ਡਰ ਹੈ ਇਹ ਖਸਤਾ ਹੈ ਕਿ ਮੁੱਖ ਮੰਤਰੀ ਸਾਹਿਬ ਉਸ ਮੰਚ ਤੇ ਬਰਾਜਮਾਨ ਸਨ ਜਿੱਥੇ ਘਟਨਾਕਰਮ ਹੋਰ ਇਹ ਗੱਲ ਹੋਈ ਇਹ ਨਾ ਹੋਵੇ ਕਿ ਪੰਜਾਬ ਦੇ ਆਉਣਾਰੇ ਦਿਨਾਂ ਦੇ ਵਿੱਚ ਜਿਹੜੀ ਅਮਨ ਔਰ ਸ਼ਾਂਤੀ ਹੈ অল레ਡੀ ਗੈਂਗਸਟਰਾਂ ਨੇ ਭੰਗ ਕੀਤੀ ਵੀ ਹੈ ਲਾਅ ਐਂਡ ਆਰਡਰ ਦੀਆਂ ਬੜੇ ਮਾਰੇ ਹਾਲਾਤ ਹੈ ਕਿ ਹੋਰ ਇਸ ਤਰ੍ਹਾਂ ਦੇ ਹਾਲਾਤ ਪੈਦਾ ਇਹ ਲੀਡਰਸ਼ਿਪਾਂ ਕਰਦੇ ਨੇ ਉਹਨਾਂ ਦੇ ਖਿਲਾਫ ਕਾਨੂੰ ਅਸੀਂ ਇਹ ਸਾਰੇ ਪੰਜਾਬ ਪਰਦੇਸ ਸਾਡੇ ਜ਼ਿਲ੍ਹਾ ਪ੍ਰਧਾਨ